ਜਿਹੜੀ ਇੱਕ Alien Registration, immigration registration, ਚੌਦਾਂ ਸਾਲ ਤੋਂ ਉੱਤੇ ਵਾਲੇ, ਥੱਲੇ ਵਾਲੇ, ਉਹਦੇ ਲਈ ਜਿਹੜੀ ਇਹ ਅਪਡੇਟ ਇੱਕ ਆਈ ਆ ਵੀ ਰਜਿਸਟਰੀ, ਜਿਹੜੀ ਨੈਸ਼ਨਲ ਰਜਿਸਟਰੀ ਬਣਾਉਣ ਵਾਲੀ ਜਿਹੜੀ ਗੱਲ ਆ, ਉਹਦਾ ਜੇ ਅਟਰਨੀ terkiana ਜੀ ਥੋੜਾ ਜਿਹਾ ਤੁਸੀਂ ਅ, ਦੱਸ ਦਿਓ, ਕਲੀਅਰਲੀ ਦੱਸ ਦਿਓ ਵੀ ਇਹ ਸ਼ੁਰੂ ਹੋ ਗਈ ਆ, ਹੋਣੀ ਆ, ਜਾਂ ਜੇ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਆਖਿਆ ਆ ਵੀ ਇਦਾਂ ਰਜਿਸਟਰ ਕਰਨਾ ਤੇ ਕਿਹਨੂੰ ਕਿਹਨੂੰ ਰਜਿਸਟਰ ਕਰਨਾ ਪੈਣਾ ਹੈ?
ਠੀਕ ਹੈ, ਹੁਣ ਦੇਖੋ, ਜੇ ਤਾਂ ਇਹਨੂੰ ਬਣਾਉਣਾ ਹੋਵੇ ਸਨਸਨੀ ਵਾਲੀ ਖਬਰ,
ਹੂੰ
ਫਿਰ ਤਾਂ ਵਕੀਲ ਕਵੇ ਕਿ ਯਾਰ ਸਾਰਿਆਂ ਨੂੰ ਇਹਨਾਂ ਨੇ ਮੈਂਡੇਟਰੀ ਕਰਤਾ ਕਿ ਫਿੰਗਰਪ੍ਰਿੰਟ ਕਰੋ, ਰਜਿਸਟਰ ਕਰੋ, ਨਹੀਂ ਤੇ ਕੰਮ ਖਰਾਬ ਆ, ਕ੍ਰਿਮੀਨਲ ਪੈਨਲਟੀਜ਼ ਆ, ਸਿਵਲ ਪੈਨਲਟੀਜ਼ ਹੈਗੀਆਂ। ਤੁਹਾਡੇ ਨਾਲ ਇੱਕ ਹੋਰ ਖਬਰ ਸਾਂਝੀ ਕਰਾਂਗੇ। ਇਹ ਸਿਰਫ ਹੁਣ ਗੱਲਾਂ ਪੇਪਰ ਤੇ ਲਿਖਣ ਵਾਲੀਆਂ ਨਹੀਂ ਕਿ ਇਹਨਾਂ ਨੇ ਫਾਈਨ ਨਹੀਂ ਦੇਣੇ, ਇਹਨਾਂ ਨੇ ਕ੍ਰਿਮੀਨਲ ਪੈਨਲਟੀ ਨਹੀਂ ਕਰਨੇ। ਮੇਰੇ ਖੁਦ ਦੇ ਇੱਕ ਕਲਾਇੰਟ ਆ, ਉਹਨਾਂ ਨੂੰ ਐਕਚੁਅਲ ਦੇ ਵਿੱਚ ਟਿਕਟ ਮਿਲੀ ਹੋਈ ਆ ਤੇ ਕੋਰਟ ਵੱਲੋਂ ਸੱਦਾ ਪੱਤਰ ਵੀ ਹੈਗਾ ਵਾ ਕਿ ਤੁਸੀਂ ਆਪਣੀ ਜੇਬ ਦੇ ਵਿੱਚ ਡਾਕੂਮੈਂਟ ਨਹੀਂ ਕੈਰੀ ਕੀਤੇ, ਤੇ ਉਹਨਾਂ ਨੇ ਅੱਗੇ ਗਾਹਾਂ ਅਟਰਨੀਜ਼ ਵਗੈਰਾ ਦੇ ਉਹਨਾਂ ਦੇ ਨੰਬਰ ਦਿੱਤੇ ਆ ਕਿ ਤੁਸੀਂ ਵਾਸ਼ਿੰਗਟਨ ਸਟੇਟ ਦੇ ਅਟਰਨੀਆਂ ਨਾਲ ਗੱਲ ਕਰ ਲਓ, ਜੇ ਉਹ ਤੁਹਾਨੂੰ ਰਿਆਇਤ ਦਿੰਦੇ ਆ, ਠੀਕ ਹੈ, ਨਹੀਂ ਤਾਂ ਕੋਰਟ ਦੀ ਪੇਸ਼ੀ ਉਹਨਾਂ ਨੇ ਕੀਤੀ ਹੋਈ ਆ।
ਅੱਛਾ, ਠੀਕ ਹੈ।
ਮਤਲਬ ਤੁਹਾਨੂੰ ਮੈਂ ਡਾਇਰੈਕਟ ਜਿਹੜਾ ਸਿੱਧਾ ਆਪਣਾ ਕੇਸ ਦੱਸ ਰਿਹਾ।
ਹੂੰ
ਹੁਣ ਜਿਹੜਾ ਬੰਦਾ ਕਹਿ ਰਿਹਾ ਇਦਾਂ ਨਹੀਂ ਹੈਗਾ, ਕਿਉਂਕਿ ਉਹਦੇ ਕੋਲ ਇਦਾਂ ਦਾ ਕੇਸ ਨਹੀਂ ਹੈਗਾ, ਠੀਕ ਹੈ।
ਹੂੰ
ਸੋ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਲੈਵਲ ਹੁੰਦੇ ਆ ਹਰੇਕ ਚੀਜ਼ ਦੇ, ਹਰੇਕ ਗੇਮ ਦੇ ਵਿੱਚ ਲੈਵਲ ਹੁੰਦੇ ਆ। ਸੋ ਜਿਹੜੇ ਬੰਦੇ ਨੂੰ ਪਤਾ ਹੀ ਨਹੀਂ ਕੀ ਲੈਵਲ ਆ, ਉਹਨੇ ਕੀ ਤੁਹਾਨੂੰ ਦੱਸਣਾ ਵਾ, ਠੀਕ ਹੈ। ਸੋ ਕੀ ਚੀਜ਼ ਹੈਗੀ ਹੁਣ ਰਾਜਕਰਨ ਜੀ, ਕਿ ਜੇ ਤਾਂ ਸਨਸਨੀ ਕਰਨੀ ਹੋਵੇ ਫਿਰ ਤਾਂ ਆਪਾਂ ਦੱਸੀਏ ਕਿ ਜੀ ਸਾਰਿਆਂ ਤੇ ਮੈਂਡੇਟਰੀ ਆ, ਪਰ ਜਿਹੜਾ ਕਾਨੂੰਨ ਆ ਉਹ ਕੀ ਕਹਿੰਦਾ, ਇਹ ਪੁਰਾਣਾ ਕਾਨੂੰਨ ਇੱਕ ਹੈਗਾ ਸੈਕਸ਼ਨ ਦੋ ਸੌ ਬਾਹਠ ਮੇਰੇ ਖਿਆਲ immigration and nationality act ਦਾ।
ਹੂੰ ਹੂੰ ਹੂੰ
ਇਹ ਪਹਿਲਾਂ ਜਾਰਜ ਬੁਸ਼ ਉਹਨਾਂ ਨੇ ਵੀ ਵਰਤਿਆ ਸੀਗਾ ਜਦੋਂ ਨਾਈਨ ਇਲੈਵਨ ਹੋਈ ਸੀਗੀ ਤੇ ਉਹਨਾਂ ਨੇ ਕਾਫੀ ਬੰਦੇ ਜਿਹੜੇ ਚੱਕ ਲਏ ਸੀਗੇ, ਤੇ ਸਪੈਸ਼ਲੀ ਬਰਾਊਨ ਮੁਸਲਿਮ, ਠੀਕ ਆ, ਉਹਨਾਂ ਨੇ ਸਪੈਸੀਫਿਕ ਜਿਹੜੇ ਟਾਰਗੇਟ ਕੀਤੇ ਹੋਣਗੇ ਕਿ ਸਾਰੇ ਆ ਕੇ ਆਪਣੇ ਫਿੰਗਰਪ੍ਰਿੰਟ ਦਿਓ, Registration ਰੀਨਿਊ ਕਰਾਓ।
ਠੀਕ ਹੈ। ਹੂੰ
ਜਿਹੜੇ ਪੁਰਾਣੇ ਇੱਥੇ ਆਏ ਉਹਨਾਂ ਨੂੰ ਪਤਾ ਕਿ ਪਹਿਲਾਂ ਫਿੰਗਰਪ੍ਰਿੰਟ ਨਹੀਂ ਹੁੰਦੇ ਸੀਗੇ, ਐਡੀ ਜਿਹੜੀ ਟੈਕਨੋਲੋਜੀ ਵੀ ਨਹੀਂ ਸੀਗੀ, ਸਿਸਟਮ ਵੀ ਨਹੀਂ ਸੀਗੇ, ਕੰਪਿਊਟਰਾਈਜ਼ ਨਹੀਂ ਸੀਗਾ ਉਸ ਲੈਵਲ ਤੇ।
ਹੂੰ
ਜਾਂ ਫਿਰ ਕਈ ਵਾਰੀ ਜਿਹੜੇ ਤੁਹਾਡੇ ਸ਼ਾਹੀ ਵਾਲੇ ਜਿਹੜੇ ਹੁੰਦੇ ਆ, ਅੰਗੂਠਾ ਜਿਹੜਾ ਨੀਲੀ ਸ਼ਾਹੀ ਲਾ ਕੇ ਜਿਹੜੇ ਉੱਦਾਂ ਦੇ ਫਿੰਗਰਪ੍ਰਿੰਟ ਹੁੰਦੇ ਸੀਗੇ, ਉਹਨਾਂ ਚੋਂ ਕਈ ਇਹਨਾਂ ਨੇ ਕਨਵਰਟ ਕਰਤੇ ਸੀਗੇ ਆਪਣੇ ਕੰਪਿਊਟਰ ਸਿਸਟਮ ਦੇ ਵਿੱਚ, ਕਈ ਇਹਨਾਂ ਕੋਲ ਗਵਾਚ ਵੀ ਗਏ ਸੀਗੇ।
ਹੂੰ ਹੂੰ ਠੀਕ ਹੈ।
ਤੁਸੀਂ ਦੇਖੋ ਫਿਜ਼ੀਕਲ ਫਾਈਲਾਂ ਔਖੀਆਂ ਹੁੰਦੀਆਂ ਨਾ, ਆਫਿਸ ਨੂੰ ਅੱਗ ਲੱਗ ਗਈ, ਰਹਿ ਗਏ, ਕੋਈ ਰੈਕੋਰਡ ਖਰਾਬ ਹੋ ਗਿਆ ਹਨਾ, ਕਈ ਚੀਜ਼ਾਂ।
ਹੂੰ ਹੂੰ ਜੀ।
ਤੇ ਜਿਹੜਾ ਕਾਨੂੰਨ ਆ ਉਹ ਬੇਸਿਕਲੀ ਕੀ ਕਹਿੰਦਾ ਹੈਗਾ, ਉਹ ਕਹਿੰਦਾ ਜਿਹੜੇ ਲੋਕਾਂ ਨੇ ਵੀਜ਼ਾ ਲਗਵਾਇਆ, ਠੀਕ ਆ, ਸੋ ਹਰੇਕ ਬੰਦਾ ਨਹੀਂ, ਜਿਹੜੇ ਲੋਕਾਂ ਨੇ ਵੀਜ਼ਾ ਲਗਵਾਇਆ, ਇਹ ਬਾਰਡਰ ਜੰਪ ਕਰਨ ਵਾਲਿਆਂ ਦੀ ਗੱਲ ਨਹੀਂ ਹੋ ਰਹੀ, ਸੇਫ ਆਇਆਂ ਦੀ ਗੱਲ ਨਹੀਂ ਹੋ ਰਹੀ,
ਓਕੇ।
ਜਿਨ੍ਹਾਂ ਨੇ ਵੀਜ਼ਾ ਲਗਵਾਇਆ ਸੀਗਾ ਜਾਂ ਜਿਹੜੇ ਐਸਟਾ ਤੇ ਆ ਜਾਂਦੇ ਆ ਜਾਂ ਜਿਹੜੇ ਕੈਨੇਡੀਅਨ ਇੰਸਪੈਕਟ ਹੋ ਕੇ ਐਡਮਿਸ਼ ਐਡਮਿਸ਼ਨ ਜਿਹਨਾਂ ਦੀ ਹੋਈ ਆ, ਬਾਰਡਰ ਰਾਹੀਂ ਜਿਹੜੇ ਆਉਂਦੇ ਆ ਨਾ ਕੈਨੇਡਾ ਵੱਲੋਂ ਵੀ, ਤੁਸੀਂ ਦੇਖੋ ਕਿ ਕਈ ਵਾਰੀ ਉਹ ਫਿੰਗਰਪ੍ਰਿੰਟ ਵਗੈਰਾ ਨਹੀਂ ਕਰਦੇ ਆ।
ਹੂੰ ਹੂੰ
ਸੋ ਉਦੋਂ ਕੀ ਸੀਗਾ ਕਿ ਜਿਹੜਾ ਕਾਨੂੰਨ ਆ ਉਹ ਕਹਿੰਦਾ ਕਿ ਇਹਨਾਂ ਦੇ ਫਿੰਗਰਪ੍ਰਿੰਟ ਜਿਹੜੇ ਤੁਸੀਂ ਕੈਪਚਰ ਕਰਨੇ ਆ, ਇਨਫੋਰਮੇਸ਼ਨ ਇਹਨਾਂ ਦੀ Registration ਇਨਫੋਰਮੇਸ਼ਨ ਕੈਪਚਰ ਕਰਨੀ ਆ ਤਾਂ ਕਿ ਸਾਨੂੰ ਪਤਾ ਹੋਵੇ ਕਿ ਕਿਹਦਾ ਵੀਜ਼ਾ ਕਿਹਨੂੰ ਬਿਲੋਂਗ ਕਰਦਾ, ਕੀ ਚੀਜ਼ ਹੈਗੀ, ਠੀਕ ਹੈ।
ਓਕੇ।
ਸੋ ਇਹ ਪਹਿਲਾਂ ਦੀ ਵੀ ਬੁਸ਼ ਨੇ ਵੀ ਇੱਥੇ ਬੜਾ ਡੰਡਾ ਚਾੜਿਆ ਸੀਗਾ ਉਦੋਂ। ਕਾਫੀ ਪੁਰਾਣੀਆਂ ਤੁਸੀਂ ਖਬਰਾਂ ਜਿਹੜੀਆਂ ਦੋ ਹਜ਼ਾਰ ਦੋ ਦੇ ਲਾਗੇ ਛਾਗੇ ਜਾ ਕੇ ਦੇਖ ਲਓ, ਤੁਹਾਨੂੰ ਪਤਾ ਲੱਗ ਜਾਣਾ ਕਿ ਉਦੋਂ ਵੀ ਇਹ ਜਿਹੜੀ ਹਵਾ ਚੱਲੀ ਸੀਗੀ।
ਹੂੰ
ਹੁਣ ਕੀ ਹੈਗਾ ਕਿ ਸੇਮ ਉਹੀ ਰੂਲ ਆ ਕਿ ਜੇ ਕੋਈ ਚੌਦਾਂ ਸਾਲ ਜਾਂ ਚੌਦਾਂ ਸਾਲ ਦੀ ਉਮਰ ਤੋਂ ਜ਼ਿਆਦਾ ਤੀਹ ਦਿਨ ਜਾਂ ਤੀਹ ਦਿਨ ਤੋਂ ਜ਼ਿਆਦਾ ਅਮਰੀਕਾ ਦੇ ਵਿੱਚ ਉਹ ਰਹਿ ਰਿਹਾ, ਠੀਕ ਆ, ਮਹੀਨੇ ਤੋਂ ਜ਼ਿਆਦਾ ਉਹ ਅਮਰੀਕਾ 'ਚ ਰਹਿ ਰਿਹਾ, ਚੌਦਾਂ ਸਾਲ ਤੋਂ ਉੱਤੇ ਉਮਰ ਆ, ਉਹਨੂੰ ਮੈਂਡੇਟਰੀ ਆ ਕਿ ਉਹ ਆਪਣੇ ਜਿਹੜੇ ਬਾਇਓਮੈਟ੍ਰਿਕਸ ਦੇਵੇ, ਫਿੰਗਰਪ੍ਰਿੰਟ ਦੇਵੇ ਤੇ Registration ਇਨਫੋਰਮੇਸ਼ਨ ਦੇਵੇ।
ਹੂੰ ਓਕੇ
ਜਿਹੜੇ ਚੌਦਾਂ ਸਾਲ ਤੋਂ ਛੋਟੀ ਉਮਰ ਦੇ ਆ ਜਵਾਕ, ਉਹਨਾਂ ਦੇ ਫਿੰਗਰਪ੍ਰਿੰਟ ਨਹੀਂ ਲੈ ਸਕਦੇ, ਰਾਈਟ? ਇਹ ਤਾਂ ਨਾਰਮਲ, ਮਤਲਬ ਕਦੀ ਵੀ ਨਹੀਂ ਲੈ ਸਕਦੇ ਉਹ। ਉਹਨਾਂ ਦੇ ਪੇਰੈਂਟਸ ਜਾਂ ਗਾਰਡੀਅਨ, ਉਹਨਾਂ ਨੂੰ ਹਦਾਇਤ ਆ ਕਿ ਤੁਸੀਂ ਇਹਨਾਂ ਦੀ ਜਿਹੜੀ Registration ਇਨਫੋਰਮੇਸ਼ਨ ਆ ਉਹ ਕੰਪਲੀਟ ਕਰਨੀ ਹੈ, ਤੇ ਜਦੋਂ ਉਹਨਾਂ ਦੀ ਚੌਦਾਂ ਸਾਲ ਉਮਰ ਹੋ ਜਾਂਦੀ ਆ ਤੇ ਤੀਹ ਦਿਨਾਂ ਦੇ ਅੰਦਰ ਚੌਦਾਂ ਸਾਲ ਦੀ ਉਮਰ ਹੋਣ ਦੇ ਤੁਸੀਂ ਉਹਨਾਂ ਦੇ ਫਿੰਗਰਪ੍ਰਿੰਟ ਤੇ Registration ਦੁਬਾਰਾ ਰੀਨਿਊ ਕਰਾਣੀ ਹੈ।
ਓਕੇ।
ਸੋ ਇਹਦਾ ਮਕਸਦ ਸਿਰਫ ਇਹੀ ਹੈ ਕਿ ਉਹ ਆਪਣਾ ਡੇਟਾਬੇਸ ਜਿਹੜਾ ਵਧਾ ਰਹੇ ਆ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਕਿਹੜੇ-ਕਿਹੜੇ ਲੋਕੀ ਇੱਥੇ ਰਹਿ ਰਹੇ ਆ।
ਹੂੰ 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 ਹੂੰ
ਸੇਮ ਥਿੰਗ ਜਿੱਦਾਂ ਉਹਨਾਂ ਨੇ ਕਿਹਾ ਕਿ ਹੁਣ ਸਾਰਿਆਂ ਨੇ ਰੀਅਲ ਆਈਡੀ ਤੇ ਸਵਿਚ ਕਰ ਜਾਣਾ, ਉਹਨਾਂ ਨੇ ਇੱਕ ਡੇਟ ਦੇ ਦਿੱਤੀ ਸੀਗੀ ਜੋ ਵੀ ਮਈ ਦੋ ਹਜ਼ਾਰ ਪੱਚੀ ਹੈ ਮੇਰੇ ਖਿਆਲ।
ਹਾਂਜੀ।
ਸੋ ਉਹ ਤੁਸੀਂ ਏਅਰਪੋਰਟ ਵੀ ਜਾਓ ਜੇ, ਤੁਹਾਨੂੰ ਹਮੇਸ਼ਾ ਰਿਮਾਈਂਡ ਕਰਾਉਗੇ ਕਿ ਠੀਕ ਹੈ, ਤੁਹਾਡੀ ਰੀਅਲ ਆਈਡੀ ਬਾਰੇ ਯਾਦ ਰੱਖਿਓ, ਰੀਅਲ ਆਈਡੀ ਬਾਰੇ ਯਾਦ ਰੱਖਿਓ, ਪਾਸਪੋਰਟ ਤੁਹਾਨੂੰ ਨਹੀਂ ਤਾਂ ਚਾਹੀਦਾ ਹੋਣਾ। ਸੋ ਮਤਲਬ ਉਹ ਕੀ ਹੈ ਕਿ ਉਹ ਆਪਣੇ ਸਿਸਟਮ ਜਿਹੜੇ ਸੀਗੇ ਪੁਰਾਣੇ, ਤੁਹਾਨੂੰ ਪਤਾ ਹੁਣ ਕਈ ਕਿਸਮ ਦੇ ਲਾਇਸੈਂਸ ਆ, ਕੱਚੇ ਲਾਇਸੈਂਸ ਆ ਏ ਬੀ ਸਿਕਸਟੀ ਵਾਲੇ, ਕਈਆਂ ਦੇ ਅਸਾਈਲਮ ਦੇ ਕੇਸ ਪੈਂਡਿੰਗ ਆ, ਉਹਨਾਂ ਦੇ ਲਾਇਸੈਂਸ ਬਣ ਜਾਂਦੇ ਆ। ਸੋ ਉਹਨਾਂ ਨੇ ਬੇਸਿਕਲੀ ਇੱਕ ਸੈਪਰੇਸ਼ਨ ਰੱਖਣੀ ਆ ਕਿ ਕਿਹੜੇ ਲੋਕੀ ਵੈਟਡ ਆ, ਕਿਹੜੇ ਲੋਕੀ ਪੱਕੇ ਆ, ਕਿਹੜੇ ਲੋਕੀ ਗ੍ਰੀਨ ਕਾਰਡ ਹੋਲਡਰ ਆ, ਠੀਕ ਆ, ਕਿਹੜੇ ਲੋਕਾਂ ਨੂੰ ਜਿਹੜੇ ਦੂਸਰੇ ਬਾਈਡਨ ਹੋਣਾ ਨੇ ਲਾਇਸੈਂਸ ਵੰਡੇ ਸੀਗੇ ਉੱਦਾਂ ਦੇ ਪ੍ਰੋਗਰਾਮ ਤੇ। ਜਿੱਦਾਂ ਹੁਣ California ਦੇ ਵਿੱਚ ਏ ਬੀ ਸਿਕਸਟੀ ਸੀਗਾ, ਸੈਂਕਚੁਰੀ ਸਟੇਟ ਇਹ ਹੈਗਾ, ਇਹਦੇ ਵਿੱਚ ਕੱਚਿਆਂ ਨੂੰ ਉਹ ਲਾਇਸੈਂਸ ਦਿੰਦੇ ਆ, ਹੋਰ ਵੀ ਕਈ ਸਟੇਟਾਂ 'ਚ ਦਿੰਦੇ ਆ।
ਜੀ।
ਸੋ ਬੇਸਿਕਲੀ ਅਗਲਿਆਂ ਦਾ ਸਿੱਧਾ ਹੋਆ ਕਿ ਯਾਰ ਇੰਨੇ ਇਮੀਗ੍ਰੈਂਟ ਆ ਗਏ ਆ, ਠੀਕ ਆ। ਸੋ ਇਹ ਇਮੀਗ੍ਰੇਸ਼ਨ ਤੇ ਨੌਕ ਆਫ ਨਹੀਂ ਹੈਗਾ, ਪਰ ਜਿਹੜੇ ਤੁਸੀਂ ਦੇਖੋ ਕਿ ਹਾਈਜੈਕਰ ਸੀਗੇ ਜਿਨ੍ਹਾਂ ਨੇ ਹਮਲੇ ਕੀਤੇ ਸੀਗੇ ਇਹਨਾਂ ਦੇ, ਬੋਸਟਨ ਵੀ ਸੀਗਾ, ਨਿਊਯਾਰਕ ਵੀ ਉਹਦੇ ਵਿੱਚ ਆਇਆ, ਇਮੀਗ੍ਰੈਂਟ ਸੀਗੇ, ਇਮੀਗ੍ਰੈਂਟ ਕਨੈਕਸ਼ਨ ਸੀਗੇ।
ਸਾਊਦੀ ਤੋਂ ਆਏ ਸੀਗੇ।
ਤੇ ਤੇ ਅਗਲੇ ਅਗਲੇ ਕਿਉਂ ਨਾ ਕਰਨ, ਰਾਈਟ?
ਹੂੰ।
ਹੁਣ ਜੇ ਤੁਸੀਂ ਉਹ ਜਹਾਜ਼ ਦੇ ਵਿੱਚ ਹੋ, ਫੇਰ you will ਪ੍ਰੇ ਕਿ ਯਾਰ ਆਹੋ ਇਹ ਸਖਤੀ ਇਦਾਂ ਦੀ ਕਰਨ ਕਿ ਆਮ ਇਦਾਂ ਦਾ ਕੋਈ ਪ੍ਰੋਬਲਮੈਟਿਕ ਬੰਦਾ ਚੜ੍ਹ ਨਾ ਜਾਵੇ। ਸੋ ਇਦਾਂ ਨਹੀਂ ਨਾ ਕਿ ਤੁਸੀਂ ਹੁਣ ਦੋਨੋਂ ਪਾਸੇ ਕੀ ਸੇਫਟੀ ਵੀ ਮਿਲੇ, ਉਹ ਵੀ ਹੋਵੇ, ਇਮੀਗ੍ਰੇਸ਼ਨ ਚੈੱਕ ਵੀ ਨਾ ਕਰੇ।
ਚਲ
ਸੋ ਅਗਲਿਆਂ ਨੇ ਦੇਖੋ ਤੁਸੀਂ ਜਿਹੜੇ ਲੋਕੀ ਹੁਣ ਉਹ ਭੇਜ ਰਹੇ ਆ ਵੈਨੇਜ਼ੁਏਲਾ, ਜਿੱਦਾਂ ਫਲਾਈਟ ਭੇਜੀ ਸੀਗੀ, ਕਿੰਨੇ ਕੁ ਉਹਦੇ ਵਿੱਚ ਤੁਹਾਨੂੰ ਲੇਡੀਜ਼ ਦਿਖ ਗਈਆਂ, ਬੱਚੇ ਦਿਖ ਗਏ? ਡੈਮੋਕ੍ਰੈਟ ਤਾਂ ਰੌਲਾ ਇਹੀ ਪਾਉਂਦੇ ਨਾ ਕਿ ਬੱਚੇ ਤੰਗ ਹੋ ਜਾਣੇ, ਇਦਾਂ ਹੋ ਜਾਣੇ। ਉਹ ਤਾਂ ਭਾਈ ਸਾਰੇ ਜਿਹੜੇ ਜਹਾਜ਼ ਆ, ਯੰਗ ਉਮਰ ਦੇ ਫਾਈਟਿੰਗ ਕਲਾਸ ਜਿਹੜੇ ਬੰਦੇ ਆ, ਟੈਟੂ ਲੱਗੇ ਹੋਏ ਆ ਸਾਰੇ। ਇਹ ਨਹੀਂ ਕਿ ਟੈਟੂ ਬੁਰੇ ਆ, ਪਰ ਤੁਸੀਂ ਦੇਖੋ ਤਾਂ ਸਹੀ ਯਾਰ ਕਿ ਅਗਲੇ ਜਿਹਨਾਂ ਨੂੰ ਕਰ ਰਹੇ ਆ ਉਹ ਵੀ ਹੱਥ ਉੱਤੇ ਚੱਕ ਚੱਕ ਕੇ ਉਹ ਵੀ ਟੌਰ ਨਹੀਂ ਜਿਹੜੇ ਡਿਪੋਰਟ ਹੋ ਕੇ ਵਾਪਸ ਜਾ ਰਹੇ ਆ, ਉਹਨਾਂ ਦੀ ਕੋਈ ਇਦਾਂ ਦੀ ਤਾਂ ਗੱਲ ਹੈ ਨਹੀਂ ਕਿ ਕੋਈ ਜਾਨ ਬਚਾਉਣ ਨੂੰ ਆਏ ਸੀ ਜਾਂ ਕਿੱਦਾਂ ਵਾ।
ਸੋ ਅਗਲਿਆਂ ਨੇ ਹੁਣ ਕੀ ਕੀਤਾ ਕਿ ਇਹ ਵਾਲਾ ਰੂਲ ਆ, ਇਹਦੇ ਥੱਲੇ ਉਹਨਾਂ ਨੇ ਪਹਿਲਾਂ ਜਿਹੜੇ ਬੰਦੇ ਉਹ ਲੈ ਕੇ ਆ ਸਕਦੇ ਆ, ਜਿਹੜੇ ਜਿਹੜੇ ਕਾਨੂੰਨ ਨਾਲ ਉਹ ਲੈ ਕੇ ਆ ਸਕਦੇ ਆ ਲੋਕੀ, ਉਹ ਆਪਣੀ ਚਪੇਟ 'ਚ ਲੈ ਕੇ ਆਊਗੇ ਕਿ ਤੁਸੀਂ ਆਪਣੀ ਫਿੰਗਰਪ੍ਰਿੰਟ ਜਿਹੜੀ ਉਹ ਦਿਓ।
ਠੀਕ ਹੈ।
ਜ਼ਿਆਦਾਤਰ ਜਿਹੜੇ ਲੋਕਾਂ ਨੇ ਅਸਾਈਲਮ ਵਗੈਰਾ ਕੀਤੀ ਸੀਗੀ, ਜਿਹਨੇ ਕਿਸ ਕੁਛ ਵੀ ਫਾਈਲ ਕੀਤਾ, E A D work permit file ਕੀਤਾ, ਉਹਨਾਂ ਦੇ ਫਿੰਗਰਪ੍ਰਿੰਟ ਆਲਰੇਡੀ ਕੈਪਚਰ ਹੋ ਗਏ ਆ, ਹਨਾ। ਸੋ ਉਸ ਤੋਂ ਬਿਨਾਂ ਤਾਂ ਗੱਡੀ ਚੱਲਦੀ ਨਹੀਂ ਇਮੀਗ੍ਰੇਸ਼ਨ 'ਚ ਅੱਜ ਕੱਲ੍ਹ, ਕੋਈ ਵੀ ਚੀਜ਼ ਤੁਸੀਂ ਫਾਈਲ ਕਰੋ।
ਚੱਲਦੀ ਨਹੀਂ। ਹੂੰ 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 ਹੂੰ।
ਪਰ ਕਈ ਲੋਕੀ ਅਜੇ ਵੀ ਉਰੇ ਇਦਾਂ ਦੇ ਆ ਜਿਨ੍ਹਾਂ ਨੇ ਕੁਛ ਨਹੀਂ ਫਾਈਲ ਕੀਤਾ। ਉਹਦੇ ਕਈ ਰੀਜ਼ਨ ਹੋ ਸਕਦੇ ਆ। ਹੋ ਸਕਦਾ ਉਹਦਾ ਕ੍ਰਿਮੀਨਲ ਰੈਕੋਰਡ ਹੋਵੇ, ਹੋ ਸਕਦਾ ਉਹਨਾਂ ਦੀ ਕੰਟਰੀ 'ਚ ਉਹ ਵਾਂਟਡ ਹੋਣ, ਕੋਈ ਮਰਡਰ ਆ, ਕੁਛ ਆ, ਉਹਨਾਂ ਦੀ ਐਕਸਟ੍ਰੈਡੀਸ਼ਨ ਹੋਣੀ ਜਿਹੜੀ ਐਕਸਟ੍ਰੈਡੀਸ਼ਨ ਮੰਗਦੀ ਉਹਨਾਂ ਦੀ ਕੰਟਰੀ। ਹੋ ਸਕਦਾ ਕਿ ਉਹਨਾਂ ਨੇ ਆਇਡੈਂਟੀਟੀਜ਼ ਆਪਣੀਆਂ ਜਿਹੜੀਆਂ ਜਾਲੀ, ਆਪਣਾ ਨਾਮ ਨੂਮ ਚੇਂਜ ਕਰ ਲਿਆ, ਦੋ ਦੋ ਤਿੰਨ ਤਿੰਨ ਅਸਾਈਲਮ ਲਾਇਆ, ਰਾਈਟ? Anything is possible.
ਹੂੰ।
ਤੇ ਇਹ ਇਹਦੀ ਚਪੇਟ ਦੇ ਵਿੱਚ ਫਿਰ ਜਿਹੜਾ ਬੰਦਾ ਇਸ ਵੇਲੇ ਆ ਰਿਹਾ, ਉਹ ਉਹਨਾਂ ਨੂੰ ਕਹਿ ਰਿਹਾ ਕਿ ਜਿਹੜੇ ਵੀਜ਼ੇ ਵਾਲੇ ਸੀਗੇ, ਐਸਟਾ ਵਾਲੇ ਸੀਗੇ, ਜਿਹੜੇ ਕੈਨੇਡੀਅਨ ਐਂਟਰੈਂਟ ਸੀਗੇ, ਜਿਹਨਾਂ ਦੇ ਫਿੰਗਰਪ੍ਰਿੰਟ ਹੋਣੇ ਚਾਹੀਦੇ ਸੀ ਪਰ ਹੋ ਨਹੀਂ ਪਾਏ, ਉਹਨਾਂ ਨੂੰ ਜਿਹੜੀ ਫਿੰਗਰਪ੍ਰਿੰਟ Registration ਕਰਨੀ ਜਿਹੜੀ ਜ਼ਰੂਰੀ ਹੈ।
ਹੂੰ।
ਇਹਦਾ ਹੁਣ ਜਿਹੜਾ ਪ੍ਰੋਸੈਸ ਆ, ਕਿੱਦਾਂ ਕਰਨੀ ਆ, ਇਮੀਗ੍ਰੇਸ਼ਨ ਨੇ ਅੱਗੇ ਕੀ ਕਰਨਾ, ਕੀ ਉਹਨਾਂ ਦਾ ਮੈਕੈਨਿਜ਼ਮ ਹੋਣਾ, ਇਹ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਆਪਣੇ ਅਪਡੇਟ ਦਿੱਤਾ ਸੀਗਾ ਯੂ ਐਸ ਏ I S ਵਾਲਿਆਂ ਨੇ ਆਪਣੀ ਵੈਬਸਾਈਟ ਤੇ।
ਹੂੰ ਹੂੰ।
ਤੇ ਉਹ ਇਹਨੂੰ ਕਹਿੰਦੇ ਆ ਕਿ ਤੁਸੀਂ ਇਹਦੇ ਵਿੱਚ ਸਿਵਲ ਪੈਨਲਟੀ ਲਗਾਓ, ਠੀਕ ਆ, ਫਾਈਨ ਲਗਾਓ ਜੇ ਨਹੀਂ ਬੰਦਾ ਕਰਦਾ, ਤੇ ਮਿਸਡਮੀਨਰ ਚਾਰਜੇਸ ਵੀ ਜਿਹੜੇ ਲਗਾਓ ਕੋਰਟ ਦੇ ਵਿੱਚ ਕਿ ਇਹ ਮਿਸਡਮੀਨਰ ਹੈਗਾ, ਠੀਕ ਆ। ਸੋ ਇਹ ਡਾਇਰੈਕਟ ਹਦਾਇਤ ਆ, ਇਹ ਡਰਾਉਣ ਡਰੂਣ ਵਾਲੀ ਕੋਈ ਗੱਲ ਨਹੀਂ, ਲਾਅ ਆ, ਠੀਕ ਆ।
ਹੂੰ ਹੂੰ।
ਜੇ ਨਹੀਂ ਕਰੋਗੇ ਤੁਹਾਡੀ ਪ੍ਰੋਬਲਮ, ਠੀਕ ਆ, ਫੇਰ ਨਾ ਕਿਹੋ ਕਿ ਮਿਸਡਮੀਨਰ ਜਿਹੜਾ ਲੱਗ ਗਿਆ।
ਕਾਤੇ ਲੱਗ ਗਿਆ। ਹੂੰ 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 ਜੀ।
ਤੇ ਇੰਨੀ ਕੁ ਜੀ ਜਿਹੜੀ ਚੀਜ਼ ਸੀਗੀ ਇਹਦੇ ਵਿੱਚ, ਅਹ, ਜ਼ਿਆਦਾਤਰ ਜਿਹੜੇ ਮੈਜੋਰਟੀ ਆਪਾਂ ਨੂੰ ਸੁਣਨ ਵਾਲੇ ਆ, ਤੁਹਾਡੇ ਸਾਰਿਆਂ ਨੇ ਵਰਕ ਪਰਮਿਟ ਪੁਰਮਿਟ ਤੁਸੀਂ ਫਿੰਗਰਪ੍ਰਿੰਟ ਕੀਤੇ ਹੋਏ, ਤੁਹਾਨੂੰ ਟੈਨਸ਼ਨ ਲੈਣ ਦੀ ਕੋਈ ਗੱਲ ਨਹੀਂ ਇਹਦੇ ਵਿੱਚ।
ਹੂੰ।